ਨਮਸਕਾਰ ਦੋਸਤੋ, Truth Takers page ਤੇ ਤੁਹਾਡਾ ਸਵਾਗਤ ਆ। ਤੁਸੀਂ ਜਿਹੜੀ ਆ ਵੀਡੀਓ ਦੇਖ ਰਹੇ ਹੋ, ਇਹ ਪਿਛਲੇ ਦਿਨੀ ਜਿਹੜੀਆਂ ਨਵਾਂ ਸ਼ਹਿਰ ਦੇ ਬਰਨਾਲਾ ਅਤੇ ਰਾਹੋਂ ਦੇ ਵਿੱਚ ਹੋਈ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਫੜੇ ਗਏ ਆਰੋਪੀਆਂ ਦੀ ਵੀਡੀਓ ਆ, ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਜਿਸ ਵਿੱਚ ਤਿੰਨ ਜਣੇ ਜਿਹੜੇ ਕਿ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ, ਉਹਨਾਂ ਦਾ ਸੀਸੀਟੀਵੀ ਫੁਟੇਜ ਆ। ਨਵਾਂਸ਼ਹਿਰ ਪੁਲਿਸ ਵੱਲੋਂ ਜਿਹੜੀਆਂ ਇਹ ਦੋ ਘਟਨਾਵਾਂ ਲੁੱਟ ਦੀਆਂ ਹੋਈਆਂ, ਇਹਨਾਂ ਦੋਨਾਂ ਨੂੰ ਟਰੇਸ ਕਰ ਲਿਆ ਗਿਆ ਹੈ। ਦੱਸ ਦਈਏ ਕਿ ਕਸਬਾ ਰਾਹੋਂ ਦੇ ਵਿੱਚ ਇੱਕ ਮਹਿਲਾ ਤੋਂ ਜਿਹੜੀ ਆ ਇੱਕ ਮੋਟਰਸਾਈਕਲ ਤੇ ਸਵਾਰ ਤਿੰਨ ਲੋਕਾਂ ਵੱਲੋਂ ਜਿਹੜੀ ਲੁੱਟ ਕੀਤੀ ਗਈ ਸੀ ਤੇ ਉਸ ਤੋਂ ਇਲਾਵਾ ਪਿੰਡ ਬਰਨਾਲਾ ਕਲਾਂ ਦੇ ਵਿੱਚ ਮਨਜੀਤ ਸਿੰਘ ਇੱਕ ਵਿਅਕਤੀ ਨੇ ਉਹਨਾਂ ਦੀ ਪਤਨੀ ਦੇ ਕੋਲੋਂ ਵੀ ਜਿਹੜੀਆਂ ਆ ਲੁੱਟ ਦੀ ਵਾਰਦਾਤ ਹੋਈ ਸੀ ਤੇ ਬਾਲੀਆਂ ਖੋਹੀਆਂ ਸਨ ਆਰੋਪੀਆਂ ਵੱਲੋਂ। ਪੁਲਿਸ ਨੂੰ ਜੋ ਸੀਸੀਟੀਵੀ ਫੁਟੇਜ ਮਿਲੇ, ਉਸ ਤੋਂ ਬਾਅਦ ਜਿਹੜੀ ਆ ਤਲਾਸ਼ ਸ਼ੁਰੂ ਕਰ ਦਿੱਤੀ ਗਈ ਤੇ ਜਿਹਨਾਂ ਇਹਨਾਂ ਆਰੋਪੀ ਤਿੰਨ ਆਰੋਪੀਆਂ ਦੇ ਵਿੱਚੋਂ ਦੋ ਨੂੰ ਫੜ ਲਿਆ ਗਿਆ। ਦੋਨੋਂ ਜਿਹੜੇ ਪਤੀ ਪਤਨੀ ਨੇ ਤੇ ਨਸ਼ੇ ਦੇ ਆਦੀ ਦੱਸੇ ਜਾ ਰਹੇ ਸਨ ਤੇ ਪਿੰਡ ਇਹ ਰਹਿਣ ਵਾਲੇ ਨੇ ਚੂਹੜਪੁਰ ਪਿੰਡ ਦੇ ਤੇ ਕਾਫੀ ਸਮੇਂ ਤੋਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ। ਦੱਸ ਦਈਏ ਕਿ ਰਾਹੋਂ ਦੇ ਵਿੱਚ ਤੇ ਬਰਨਾਲਾ ਕਲਾਂ ਦੇ ਵਿੱਚ ਜਿਹੜੀਆਂ ਦੋ ਲੁੱਟ ਦੀਆਂ ਘਟਨਾਵਾਂ ਵਾਪਰੀਆਂ ਸਨ, ਜਿਸ ਤੋਂ ਬਾਅਦ ਨਵਾਂਸ਼ਹਿਰ ਪੁਲਿਸ, ਨਵਾਂਸ਼ਹਿਰ ਸਿਟੀ ਥਾਣਾ ਇੰਚਾਰਜ ਅਵਤਾਰ ਸਿੰਘ ਅਤੇ ਰਾਹੋਂ ਇੰਚਾਰਜ ਇੰਸਪੈਕਟਰ ਨੀਰੇ ਕੁਮਾਰ, ਉਹਨਾਂ ਦੀ ਅਗਵਾਈ ਵੱਲੋਂ ਪੁਲਿਸ ਦੀਆਂ ਟੀਮਾਂ ਵੱਲੋਂ ਜਿਹੜਾ ਆਰੋਪੀਆਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਇਹ ਸਾਰੀ ਜਿਹੜੀ ਘਟਨਾ ਜਿਹੜੀ ਆ ਕਲੀਅਰ ਹੋ ਗਈ ਕਿ ਇਹ ਜਿਹੜੇ ਤਿੰਨ ਵਿਅਕਤੀ ਜਿਹੜੇ ਆਪਸ ਦੇ ਵਿੱਚ ਰਿਸ਼ਤੇਦਾਰ ਨੇ, ਪਤੀ ਪਤਨੀ ਨੇ, ਬਲਜੀਤ ਸਿੰਘ ਅਤੇ ਉਸ ਦੀ ਪਤਨੀ ਪਿੰਡ ਚੂਹੜਪੁਰ ਤੋਂ ਤੇ ਉਹਨਾਂ ਦਾ ਦੇਵਰ ਜਿਹੜਾ ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ, ਵਾਰਦਾਤ ਨੂੰ ਅੰਜਾਮ ਦਿੰਦੇ ਸਨ। ਪੁਲਿਸ ਵੱਲੋਂ ਤਿੰਨਾਂ ਆਰੋਪੀਆਂ ਵਿੱਚੋਂ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਹੈ। ਆ ਤੁਸੀਂ ਜਿਹੜੀ ਵੀਡੀਓ ਦੇਖ ਰਹੇ ਹੋ, ਇੱਕ ਮੋਟਰਸਾਈਕਲ ਦੇ ਉੱਤੇ ਤਿੰਨ ਜਣੇ ਜਿਹੜੇ ਬੈਠੇ ਹੋਏ ਨੇ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਦੌਰਾਨ ਜਿਹੜੇ ਸੀਸੀਟੀਵੀ ਫੁਟੇਜ ਸਾਹਮਣੇ ਆਇਆ ਸੀ।
ਪਿਛਲੇ ਦਿਨਾਂ 'ਚ 24 ਤਰੀਕ ਔਰ 25 ਤਰੀਕ ਨੂੰ ਰਾਹੋਂ ਦੇ ਵਿੱਚ ਇੱਕ ਲੇਡੀ ਕੋਲੋਂ ਜਿਹੜੀ ਸੀਗੀ ਇੱਕ ਜਾ ਰਹੀ ਸੀਗੀ, ਉਹਦੇ ਕੋਲੋਂ ਬਾਲੀ ਖੋਹੀ ਸੀ। ਇਸੇ ਤਰ੍ਹਾਂ ਜਿਹੜੀ 25 ਤਰੀਕ ਨੂੰ ਇੱਥੋਂ ਜਿਹੜੀ ਸੀਗੀ ਇੱਕ ਬਾਲੀ ਖੋਹੀ ਗਈ ਸੀਗੀ ਬਰਨਾਲਾ ਪਿੰਡ ਤੋਂ ਜਿਹੜੇ ਜਾ ਰਹੇ ਸੀਗੇ ਘਰ ਨੂੰ, ਉਹਨਾਂ ਕੋਲੋਂ ਸਿਟੀ ਥਾਣੇ ਦੇ ਵਿੱਚ। ਇਸ ਤੋਂ ਇਲਾਵਾ ਸਤਿਗੁਰ ਨਗਰ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਅਟੈਂਪਟ ਹੋਈ ਸੀ ਇੱਕ ਲੇਡੀ ਤੋਂ ਚੈਨੀ ਖੋਹਣ ਦੀ। ਸੋ ਇਹ ਜਿਹੜੀਆਂ ਦੋ ਵਾਰਦਾਤਾਂ ਸੀਗੀਆਂ, ਇਹਦੇ ਚ ਮੁਕੱਦਮਾ ਦਰਜ ਸੀਗਾ ਥਾਣਾ ਰਾਹੋਂ 'ਚ ਔਰ ਸਿਟੀ ਨਵਾਂਸ਼ਹਿਰ 'ਚ। ਸੋ ਇਹਦੀ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਦੋਨਾਂ ਐਸਐਚਓ ਵੱਲੋਂ ਬੜੀ ਤਤਪਰਤਾ ਨਾਲ ਕੰਮ ਕਰਦੇ ਹੋਏ ਦੋਸ਼ੀ ਜਿਹੜੇ, ਜਿਨ੍ਹਾਂ ਦੀ ਪਹਿਲਾਂ ਸ਼ਨਾਖਤ ਨਹੀਂ ਸੀ, ਉਹਨਾਂ ਦੀ ਸ਼ਨਾਖਤ ਕੀਤੀ, ਜਿਹੜੇ ਪਿੰਡ ਚੂਹੜਪੁਰ ਦੇ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਹੈਗੇ ਆ, ਪਤੀ, ਪਤਨੀ ਐਂਡ ਦਿਓਰ। ਇਹਨਾਂ ਤਿੰਨਾਂ ਵੱਲੋਂ ਇਹ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ, ਜਿਹਦੇ ਵਿੱਚੋਂ ਪਤੀ ਪਤਨੀ ਬਲਜੀਤ ਸਿੰਘ ਔਰ ਉਹਦੀ ਜਿਹੜੀ ਵਾਈਫ ਹੈਗੀ ਰੇਣੂ ਬਾਲਾ, ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਵਾਰਦਾਤਾਂ 'ਚ ਵਰਤੀ ਗਈ ਐਕਟਿਵਾ, ਮੋਟਰਸਾਈਕਲ ਤੇ ਖੋਹੀ ਹੋਈ ਜਿਹੜੀ ਬਾਲੀ ਹੈ, ਉਹ ਬਰਾਮਦ ਕਰ ਲਈ ਗਈ ਹੈ।
ਇਸ ਤੋਂ ਇਲਾਵਾ ਜਿਹੜਾ ਤੀਜਾ ਦੋਸ਼ੀ ਹੈ, ਉਹਦਾ ਨਾਂ ਚਰਨਜੀਤ ਹੈਗਾ, ਜਿਹੜਾ ਇਹਦਾ ਛੋਟਾ ਭਾਈ ਬਲਜੀਤ ਦਾ, ਉਹ ਜਿਹੜਾ ਫਰਾਰ ਚੱਲਿਆ ਆ ਰਿਹਾ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਕਿੰਨੇ ਸਾਲਾਂ ਤੱਕ ਕੰਮ ਕਰ ਰਿਹਾ ਸੀ?
ਇਹ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਬੁਰੀ ਸੰਗਤ ਚ ਪਏ ਹੋਏ ਹੈ। ਜਿਹੜਾ ਬਲਜੀਤ ਹੈਗਾ, ਇਹਦੇ ਖਿਲਾਫ 9 ਮੁਕੱਦਮੇ ਲੁੱਟ ਖੋਹ ਦੇ ਔਰ ਇਹ ਤੋਂ ਇਲਾਵਾ ਨਸ਼ੇ ਦੇ ਦਰਜ ਹੈ। ਇਸੇ ਤਰ੍ਹਾਂ ਜਿਹੜਾ ਚਰਨਜੀਤ ਹੈਗਾ, ਉਹਦੇ ਖਿਲਾਫ 6 ਮੁਕੱਦਮੇ ਦਰਜ ਹੈ ਔਰ ਜਿਹੜੀ ਦੋਸ਼ਣ ਹੈ ਰੇਨੂ ਬਾਲਾ, ਇਹਦੇ ਖਿਲਾਫ ਵੀ 2 ਮੁਕੱਦਮੇ ਪਹਿਲਾਂ ਹੀ ਦਰਜ ਹੈਗੇ। ਸੋ ਇਹਨਾਂ ਦਾ ਜਿਹੜਾ ਪਿਛੋਕੜ ਹੈ ਅਪਰਾਧਿਕ ਹੈ ਔਰ ਇਹਨਾਂ ਨੂੰ ਜਿਹੜਾ ਅੱਜ ਪੇਸ਼ ਅਦਾਲਤ ਕੀਤਾ ਗਿਆ ਹੈ। ਬਲਜੀਤ ਦਾ ਜਿਹੜਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਇਹਨੇ ਇਹ ਵੀ ਮੰਨਿਆ ਆਪਣੀ ਮੁੱਢਲੀ ਪੁੱਛਗਿੱਛ ਕਿ ਗੜਸ਼ੰਕਰ ਦੇ ਹੁਸ਼ਿਆਰਪੁਰ ਏਰੀਏ ਦੇ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਸੋ ਮਜ਼ੀਦ ਪੁੱਛਗਿੱਛ ਵਿੱਚ ਉਹਨਾਂ ਦੇ ਵੀ ਖੁਲਾਸੇ ਹੋਣ ਦੀ ਸਾਨੂੰ ਉਮੀਦ।
ਕੋਈ ਹਥਿਆਰ ਵੀ ਬਰਾਮਦ ਹੋਈ ਜੀ?
ਨਹੀਂ, ਇਹਨਾਂ ਕੋਲ ਹਥਿਆਰ ਕੋਈ ਨਹੀਂ ਸੀਗਾ, ਇਹ ਝਪਟ ਮਾਰ ਕੇ ਸਨੈਚ ਕਰਦੇ ਸੀ। ਸੋ ਜਿਹੜੇ ਇਹਨਾਂ ਦੇ ਦੋਨੋਂ ਐਕਟਿਵਾ ਐਂਡ ਮੋਟਰਸਾਈਕਲ ਹੈਗੇ, ਉਹ ਬਰਾਮਦ ਕਰ ਲਏ ਗਏ।
ਰਿਮਾਂਡ ਲਿਆ?
ਰਿਮਾਂਡ 2 ਦਿਨ ਦਾ ਹਾਸਲ ਕੀਤਾ ਗਿਆ ਬਲਜੀਤ ਦਾ ਔਰ ਉਹਦੇ ਕੋਲੋਂ ਪੁੱਛਗਿੱਛ ਕਰਕੇ ਹੋਰ ਸਾਨੂੰ ਵਾਰਦਾਤਾਂ ਜਿਹੜੀਆਂ ਉਹਨੇ ਮੁੱਢਲੀ ਪੁੱਛਗਿੱਛ 'ਚ ਮੰਗੀਆਂ ਗੜਸ਼ੰਕਰ ਏਰੀਏ ਦੇ ਵਿੱਚ, ਉਹਨਾਂ ਦੇ ਵਿੱਚ ਹੋਰ ਵਾਰਦਾਤਾਂ ਦੇ ਖੁਲਾਸੇ ਹੋਣਗੇ।
ਨਵਾਂ ਸ਼ਹਿਰ ਕੋਈ ਮਾਮਲੇ ਨੇ ਇਸ ਤਰ੍ਹਾਂ?
ਨਵਾਂ ਸ਼ਹਿਰ ਦੇ ਜਿਹੜੇ ਤਿੰਨ ਮਾਮਲੇ ਸਾਡੇ ਹੋਏ ਸੀ, ਉਹ ਤਿੰਨੋਂ ਮਾਮਲੇ ਸੋਲਵ ਹੋ ਗਏ।
ਕਿੰਨੀਆਂ ਵਾਰਦਾਤਾਂ ਮੰਨੀਆਂ ਇਹਨਾਂ ਨੇ?
ਜਿਹੜਾ ਇਹਨੇ ਮੋਟਰਸਾਈਕਲ ਵਰਤਿਆ ਇਹਦੇ ਵਿੱਚ, ਇਹ ਜਿਹੜਾ ਹੈਗਾ ਪਿਛਲੇ ਦਿਨਾਂ 'ਚ ਇਹਨਾਂ ਨੇ ਚੰਡੀਗੜ੍ਹ ਤੋਂ ਚੋਰੀ ਕੀਤਾ ਸੀ ਔਰ ਇਸ ਮੋਟਰਸਾਈਕਲ ਨੂੰ ਇਹਨਾਂ ਵਾਰਦਾਤਾਂ 'ਚ ਇਸਤੇਮਾਲ ਕੀਤਾ ਗਿਆ ਸੀ। ਸੋ ਸਾਡੇ ਕੋਲ ਉਹ ਮੁਕੱਦਮਾ ਵੀ ਸਾਡਾ ਟਰੇਸ ਹੋ ਗਿਆ ਹੈ, ਜਿਹਦੇ ਵਿੱਚ ਚੰਡੀਗੜ੍ਹ ਦੇ ਵਿੱਚ ਮੁਕੱਦਮਾ ਨੰਬਰ ਇਹਨਾਂ ਦੇ ਖਿਲਾਫ ਦਰਜ ਹੈਗਾ ਔਰ ਚੋਰੀ ਦਾ।
ਜਿਹੜਾ ਐਕਟਿਵਾ ਹੈਗਾ, ਉਹ ਵੀ ਚੋਰੀ ਦੀ?
ਨਹੀਂ, ਐਕਟਿਵਾ ਜਿਹੜੀ ਹੈਗੀ ਇਹਨਾਂ ਦੀ ਆਪਣੀ ਹੈਗੀ ਹੈ।
ਦੋਸ਼ਣ ਦਾ ਵੀ ਹੈ ਕੋਈ ਰਿਮਾਂਡ ਲਿਆ?
ਦੋਸ਼ਣ ਦਾ ਰਿਮਾਂਡ ਨਹੀਂ ਲਿਆ ਕਿਉਂਕਿ ਦੋਸ਼ਣ ਕੋਲੋਂ ਹੋਰ ਰਿਕਵਰੀ ਨਹੀਂ ਸੀ ਕਰਨੀ। ਸੋ ਇਸ ਕਰਕੇ ਜਿਹੜਾ ਹੈਗਾ ਬਲਜੀਤ ਦਾ ਰਿਮਾਂਡ ਲਿਆ, ਕਿਉਂਕਿ ਬਲਜੀਤ ਕੋਲੋਂ ਜਿਹੜਾ ਇਹ ਸਮਾਨ ਹੈਗਾ ਜਾਂ ਕਿੱਥੇ ਵੇਚਦੇ ਸੀ, ਕੀ ਕਰਦੇ ਸੀ, ਉਹ ਸਾਰਾ ਜਿਹੜਾ ਮੁੱਖ ਆਰੋਪੀ ਸੀਗਾ ਉਹ ਬਲਜੀਤ ਸੀ।
ਲੁੱਟ ਖੋਹ ਦੌਰਾਨ ਕੀ ਕੀ ਲੁੱਟਿਆ ਸੀ ਇਹਨਾਂ ਨੇ?
ਇਹ ਝਪਟ ਮਾਰ ਕੇ ਸੋਨਾ ਹੀ ਖੋਹਣ ਦੀ ਕੋਸ਼ਿਸ਼ ਕਰਦੇ, ਸੋਨਾ ਜਾਂ ਚੈਨੀ ਜਿਹੜੀ ਹੈਗੀ ਹੈ ਰਾਹਗੀਰਾਂ ਤੋਂ।
ਰਿਕਵਰ ਹੋਈ ਹੈ?
ਰਿਕਵਰ ਹੋ ਗਈ, ਇਹਦੇ ਕੋਲੋਂ ਬਾਲੀ ਜਿਹੜੀ ਹੈ ਵਾਰਦਾਤ 'ਚ ਵਰਤੀ ਸੀ, ਉਹ ਰਿਕਵਰ ਹੋ ਗਈ।